ਕੀ ਤੁਸੀਂ five senses ਦੀ ਪਾਵਰ ਨੂੰ ਜਾਣਦੇ ਹੋ? ਸਾਡੀਆਂ ਪੰਜ ਸੈਂਸਸ ਕੀ ਹਨ? Sight, sound, touch, taste, smell. ਇਹ ਸਾਰੀਆਂ ਸੈਂਸਸ ਸਾਡੀ ਕਿਵੇਂ ਮਦਦ ਕਰਦੀਆਂ ਹਨ ਅਤੇ ਨਾਲ ਹੀ ਉਹਨਾਂ ਦੇ ਛੁਪੇ ਹੋਏ ਰਾਜ਼ ਕੀ ਹਨ, ਜਿਨ੍ਹਾਂ ਨੂੰ ਇਸਤੇਮਾਲ ਕਰਕੇ ਅਸੀਂ ਇੱਕ ਬਿਹਤਰੀਨ ਇਨਸਾਨ ਬਣ ਸਕਦੇ ਹਾਂ? ਕਿਉਂਕਿ ਸਾਡੀਆਂ ਇਹ ਸਾਰੀਆਂ ਸੈਂਸਸ ਬਹੁਤ ਪਾਵਰਫੁਲ ਹਨ। ਅਸੀਂ ਸਾਰੇ ਜਾਣਦੇ ਹਾਂ ਕਿ ਭਗਵਾਨ ਨੇ ਸਾਨੂੰ ਪੰਜ ਸੈਂਸਸ ਦੇ ਰੂਪ ਵਿੱਚ ਸਭ ਤੋਂ ਵੱਡੀ ਬਲੈਸਿੰਗਸ ਦਿੱਤੀ ਹੈ। ਸੈਂਸਸ ਸਾਡੇ ਆਸ-ਪਾਸ ਦੀ ਦੁਨੀਆ ਨੂੰ ਸਮਝਣ ਵਿੱਚ ਮਦਦ ਕਰਦੀ ਹੈ। ਅਜਿਹਾ ਅਸੀਂ ਪੰਜ ਤਰੀਕਿਆਂ ਨਾਲ ਕਰ ਸਕਦੇ ਹਾਂ: ਅੱਖਾਂ ਨਾਲ ਦੇਖ ਕੇ, ਕੰਨਾਂ ਨਾਲ ਸੁਣ ਕੇ, ਜੀਭ ਨਾਲ ਸਵਾਦ ਲੈ ਕੇ, ਨੱਕ ਨਾਲ ਸੁੰਘ ਕੇ ਅਤੇ ਹੱਥਾਂ ਨਾਲ ਛੂਹ ਕੇ। Making sense of your five senses. ਸੁਣਨੇ, ਛੂਹਣੇ, ਦੇਖਣੇ, ਚੱਖਣੇ ਅਤੇ ਸੁੰਘਣੇ ਦੇ ਕੌਸ਼ਕ ਨਾਲ ਸਾਡਾ ਸਰੀਰ ਆਸਾਨੀ ਨਾਲ ਚੱਲਦਾ ਹੈ। ਇਹ ਪੰਜ ਸੈਂਸਸ ਸਾਨੂੰ ਆਸ-ਪਾਸ ਦੀ ਦੁਨੀਆ ਦੇ ਲਈ ਸਿੱਖਣ ਅਤੇ ਫੈਸਲੇ ਲੈਣ ਵਿੱਚ ਮਦਦ ਕਰਦੀ ਹੈ। ਹੁਣ ਵਕਤ ਹੈ ਇਹਨਾਂ ਸੈਂਸਸ ਦੇ ਬਾਰੇ ਵਿੱਚ ਹੋਰ ਸਿੱਖਣ ਦਾ। Let's begin with eyes, vision. ਇੱਕ ਮਸ਼ਹੂਰ ਕਹਾਵਤ ਹੈ ਕਿ "The eyes are the window to the soul", ਜਿਸ ਦਾ ਮਤਲਬ ਹੈ ਕਿ ਅੱਖਾਂ ਆਤਮਾ ਦੀ ਖਿੜਕੀ ਹੈ। ਸਿੱਧੇ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਜੋ ਤੁਸੀਂ ਦੇਖਦੇ ਹੋ, ਉਸ ਦਾ ਤੁਹਾਡੀ ਸੋਚ ਤੇ ਗਹਿਰਾ ਅਸਰ ਪੈਂਦਾ ਹੈ। ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਕਿ ਅੱਖਾਂ ਦਾ ਇਸਤੇਮਾਲ ਅਸੀਂ ਆਸ-ਪਾਸ ਦੀਆਂ ਚੀਜ਼ਾਂ, ਰੰਗਾਂ ਨੂੰ ਦੇਖਣ ਅਤੇ ਅਨੁਭਵ ਕਰਨ ਦੇ ਲਈ ਕਰਦੇ ਹਾਂ। ਬਿਨਾਂ ਸਵਸਥ ਅੱਖਾਂ ਦੇ ਸਾਡੀ ਜ਼ਿੰਦਗੀ ਬਲੈਕ ਐਂਡ ਵਾਈਟ ਹੋ ਸਕਦੀ ਹੈ ਅਤੇ ਉਹਨਾਂ ਦੇ ਬਿਨਾਂ ਅਸੀਂ ਦੇਖ ਨਹੀਂ ਸਕਾਂਗੇ। ਸਾਇੰਸ ਤੋਂ ਅੱਗੇ ਆਪਣੇ ਪਰਸਨਲ ਐਕਸਪੀਰੀਅੰਸ ਦੇ ਬਾਰੇ ਵਿੱਚ ਸੋਚੋ। ਅਸੀਂ ਲੋਕਾਂ ਦਾ ਕਰੈਕਟਰ ਜੱਜ ਕਰਨ ਦੇ ਲਈ ਉਹਨਾਂ ਦੀਆਂ ਅੱਖਾਂ ਨੂੰ ਪੜ੍ਹਦੇ ਹਾਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੀ ਕਹੀ ਗੱਲ ਨੂੰ ਲੰਬੇ ਸਮੇਂ ਤੱਕ ਯਾਦ ਰੱਖਣ, ਤਾਂ ਵਧੀਆ ਆਈ ਕੰਟੈਕਟ ਬਣਾਓ। ਆਈ ਕੰਟੈਕਟ ਨਾਲ ਲੋਕ ਤੁਹਾਨੂੰ ਨੋਟਿਸ ਅਤੇ ਯਾਦ ਰੱਖਦੇ ਹਨ। ਆਈ ਕੰਟੈਕਟ ਲੋਕਾਂ ਨੂੰ ਜ਼ਿਆਦਾ ਸੱਚਾ ਬਣਾਉਂਦਾ ਹੈ। ਆਈ ਕੰਟੈਕਟ ਨਾਲ ਅਟਰੈਕਸ਼ਨ ਬਣਦਾ ਹੈ ਅਤੇ ਗਹਿਰਾ ਹੁੰਦਾ ਹੈ। ਆਈ ਕੰਟੈਕਟ ਨਾਲ ਹੀ ਤੁਸੀਂ ਪਿਆਰ ਵਿੱਚ ਪੈਂਦੇ ਹੋ। ਪਹਿਲੀ ਨਜ਼ਰ ਦਾ ਪਿਆਰ ਇੱਕ ਅਸਲੀ ਚੀਜ਼ ਹੈ, ਪਰ ਇਹ ਸਿਰਫ ਤੁਹਾਡੇ ਵੱਲੋਂ ਹੁੰਦਾ ਹੈ। ਹੀਅਰਿੰਗ, ਸਾਊਂਡ। ਚੰਗੀ ਤਰ੍ਹਾਂ ਸੁਣਨ ਨਾਲ ਰਿਸ਼ਤਿਆਂ ਨੂੰ ਬਦਲਣ ਦੀ ਤਾਕਤ ਮਿਲਦੀ ਹੈ, ਚਾਹੇ ਉਹ ਤੁਹਾਡੇ ਚਾਹੁਣ ਵਾਲਿਆਂ ਦੇ ਨਾਲ ਹੋਵੇ, ਕੰਮ ਕਰਨ ਵਾਲੇ ਸਾਥੀਆਂ ਦੇ ਨਾਲ ਜਾਂ ਬੌਸ ਦੇ ਨਾਲ ਹੋਵੇ। ਬਲਕਿ ਜਦੋਂ ਤੁਹਾਡੇ ਬੌਸ ਬੋਲਣ ਜਾਂ ਕੋਈ ਵੀ ਜੋ ਤੁਹਾਡੇ ਤੋਂ ਜ਼ਿਆਦਾ ਸਕਸੈਸਫੁਲ ਹੈ, ਤੁਹਾਨੂੰ ਸੱਚ ਵਿੱਚ ਉਹਨਾਂ ਨੂੰ ਸੁਣਨ ਦੀ ਜ਼ਰੂਰਤ ਹੈ ਕਿ ਉਹ ਕੀ ਬੋਲ ਰਹੇ ਹਨ ਅਤੇ ਉਹ ਤੁਹਾਡੇ ਤੋਂ ਕੀ ਚਾਹੁੰਦੇ ਹਨ, ਅਤੇ ਇਹੀ ਫੇਲ ਅਤੇ ਸਫਲ ਕੈਰੀਅਰ ਦੇ ਵਿੱਚ ਦਾ ਫਰਕ ਬਣਦਾ ਹੈ। ਸ਼ਾਇਦ ਅਸੀਂ ਇਸ 'ਤੇ ਧਿਆਨ ਨਾ ਦਿੱਤਾ ਹੋਵੇ, ਪਰ ਕੰਨ ਸਾਨੂੰ ਸਭ ਤੋਂ ਆਮ ਪਰ ਮਦਦਗਾਰ ਤਰੀਕੇ ਨਾਲ ਸਹਾਰਾ ਦਿੰਦੇ ਹਨ।
ਇਹ ਸਾਡੀ ਚੀਜ਼ਾਂ ਨੂੰ ਜਲਦੀ ਸਿੱਖਣ ਵਿੱਚ ਮਦਦ ਕਰਦੇ ਹਨ। ਜਿਵੇਂ ਕਿ ਅਸੀਂ ਸਭ ਨੇ ਫੇਮਸ ਕੋਟ ਸੁਣੀ ਹੈ, "Good listener is a good observer." ਜ਼ਿਆਦਾਤਰ ਲੋਕ ਸਮਝਣ ਦੇ ਲਈ ਨਹੀਂ, ਜਵਾਬ ਦੇਣ ਦੇ ਲਈ ਸੁਣਦੇ ਹਨ। ਆਪਣੇ ਕੰਨਾਂ ਨੂੰ ਖੁੱਲ੍ਹਾ ਰੱਖੋ ਅਤੇ ਇਹਨਾਂ ਨੂੰ ਬਿਹਤਰੀਨ ਤਰੀਕੇ ਨਾਲ ਇਸਤੇਮਾਲ ਕਰੋ। ਟੇਸਟ। ਇਨਸਾਨ ਹਜ਼ਾਰਾਂ ਅਲੱਗ-ਅਲੱਗ ਤਰੀਕਿਆਂ ਦੇ ਖਾਣੇ ਦਾ ਲਜ਼ੀਜ਼ ਸਵਾਦ ਆਪਣੀ ਜੀਭ ਦੀ ਮਦਦ ਨਾਲ ਲੈਂਦੇ ਹਨ ਅਤੇ ਨਾ ਸਿਰਫ ਖਾਣੇ ਨੂੰ ਚੱਖਣੇ ਵਿੱਚ, ਇਹ ਸਾਡੀ ਬੋਲਣ ਵਿੱਚ ਵੀ ਮਦਦ ਕਰਦੀ ਹੈ। ਬਿਨਾਂ ਜੀਭ ਤੋਂ ਇੱਕ ਇਨਸਾਨ ਗੂੰਗਾ ਹੋਵੇਗਾ। ਇਹਨਾਂ ਪ੍ਰੈਕਟੀਕਲ ਯੂਜ਼ਸ ਦੇ ਨਾਲ ਜੇਕਰ ਅਸੀਂ ਛੁਪਿਆ ਹੋਇਆ ਮੈਸੇਜ ਵੀ ਸਮਝੀਏ ਤਾਂ ਸਾਡੀ ਪਰਸਨੈਲਿਟੀ ਵਿੱਚ ਵੈਲਿਊ ਐਡ ਹੋ ਸਕਦੀ ਹੈ, ਜੋ ਹੈ ਕਦੇ-ਕਦੇ ਸਾਨੂੰ ਆਪਣੇ ਸ਼ਬਦਾਂ ਨੂੰ ਖਾਣਾ ਪੈਂਦਾ ਹੈ, ਆਪਣੇ ਘਮੰਡ ਨੂੰ ਚਬਾਉਣਾ ਪੈਂਦਾ ਹੈ ਅਤੇ ਆਪਣੇ ਗੌਰਵ ਨੂੰ ਨਿਗਲਣਾ ਪੈਂਦਾ ਹੈ ਅਤੇ ਇਹ ਮੰਨਣਾ ਪੈਂਦਾ ਹੈ ਕਿ ਅਸੀਂ ਗਲਤ ਹਾਂ। ਇਹ ਹਾਰ ਮੰਨਣਾ ਨਹੀਂ ਹੈ, ਬਲਕਿ ਵੱਡੇ ਹੋਣਾ ਹੈ। ਸਮੈਲ। ਖੁਸ਼ਬੂ ਦੀ ਯਾਦਾਸ਼ਤ ਬਹੁਤ ਲੰਬੀ ਹੁੰਦੀ ਹੈ। ਇਸ ਤੋਂ ਬਿਨਾਂ ਸਾਨੂੰ ਦੁਨੀਆ ਦਾ ਸਭ ਤੋਂ ਸਵਾਦਿਸ਼ਟ ਖਾਣਾ ਵੀ ਬੇਸੁਆਦ ਲੱਗ ਸਕਦਾ ਹੈ। ਉਸੇ ਤਰ੍ਹਾਂ ਸਾਹ ਲੈਣ ਦਾ ਪ੍ਰੋਸੈਸ ਸਾਨੂੰ ਸਵਸਥ ਰੱਖਣ ਵਿੱਚ ਮਦਦ ਕਰਦਾ ਹੈ। ਐਕਸਰਸਾਈਜ਼ ਜਾਂ ਯੋਗਾ ਕਰਦੇ ਵਕਤ ਸਾਹ ਲੈਣ ਅਤੇ ਛੱਡਣ ਦਾ ਇੱਕ ਅਹਿਮ ਰੋਲ ਹੈ। ਤੁਸੀਂ ਇਹ ਸਿੰਪਲ ਮੈਥਡ ਮੈਡੀਟੇਸ਼ਨਸ ਦੇ ਲਈ ਇਸਤੇਮਾਲ ਕਰ ਸਕਦੇ ਹੋ, ਜਿਸ ਨਾਲ ਤੁਹਾਡਾ ਦਿਮਾਗ ਅਤੇ ਸਰੀਰ ਸਵਸਥ ਰਹੇਗਾ। ਟੱਚ। ਸਾਡੇ ਕੋਲ ਕਿਸੇ ਵੀ ਚੀਜ਼ ਨੂੰ ਛੂਹ ਕੇ ਅਹਿਸਾਸ ਕਰਨ ਦੀ ਕਮਾਲ ਦੀ ਸੈਂਸ ਵੀ ਹੈ। ਸਾਡੇ ਪੂਰੇ ਸਰੀਰ 'ਤੇ ਖੱਲ ਹੁੰਦੀ ਹੈ। ਜਿੰਨਾ ਵੀ ਚੀਜ਼ਾਂ ਦੇ ਸੰਪਰਕ ਵਿੱਚ ਅਸੀਂ ਆਉਂਦੇ ਹਾਂ, ਇਹ ਸਾਨੂੰ ਉਹਨਾਂ ਚੀਜ਼ਾਂ ਦਾ ਟੈਂਪਰੇਚਰ ਅਤੇ ਸੈਂਸੇਸ਼ਨ ਮਹਿਸੂਸ ਕਰਨ ਵਿੱਚ ਸਾਡੀ ਮਦਦ ਕਰਦੀ ਹੈ। ਸਭ ਤੋਂ ਜ਼ਰੂਰੀ, ਛੂਹਣ ਦੀ ਸੈਂਸ ਸਾਨੂੰ ਦਰਦ ਦਾ ਅਹਿਸਾਸ ਕਰਵਾਉਂਦੀ ਹੈ, ਜੋ ਕਿ ਚੋਟ, ਬਿਮਾਰੀ ਅਤੇ ਖਤਰੇ ਤੋਂ ਬਚਣ ਦੇ ਲਈ ਜ਼ਰੂਰੀ ਹੈ। ਜਦੋਂ ਸਰੀਰ ਦੇ ਦਰਦ ਦੀ ਗੱਲ ਆਉਂਦੀ ਹੈ ਤਾਂ ਟੱਚ ਬਹੁਤ ਅਸਰਦਾਰ ਹੁੰਦਾ ਹੈ। ਮਸਾਜ ਥੈਰੇਪੀ ਬਹੁਤ ਵਧੀਆ ਤਰੀਕਾ ਹੁੰਦਾ ਹੈ ਸਿਰ ਦਰਦ ਤੋਂ ਲੈ ਕੇ ਕਮਰ ਦਰਦ ਤੱਕ ਨੂੰ ਖਤਮ ਕਰਨ ਦਾ। ਇਸ ਟੱਚ ਦੇ ਹੋਰ ਵੀ ਬਹੁਤ ਸਾਰੇ ਵਧੀਆ ਕਾਰਨ ਹਨ, ਜਿਵੇਂ ਕਿ ਆਪਣੇ ਚਾਹੁਣ ਵਾਲਿਆਂ ਨੂੰ ਛੂਹ ਕੇ, ਗਲੇ ਲਗਾ ਕੇ ਅਸੀਂ ਉਹਨਾਂ ਨੂੰ ਆਪਣਾਪਣ ਮਹਿਸੂਸ ਕਰਵਾਉਂਦੇ ਹਾਂ। ਬਹੁਤ ਸਾਰੇ ਕਲਚਰ ਅਲੱਗ-ਅਲੱਗ ਤਰੀਕਿਆਂ ਨਾਲ ਟੱਚ ਇਜਾਜ਼ਤ ਲੈਣ ਲਈ ਇਸਤੇਮਾਲ ਕਰਦੇ ਹਨ। ਟੱਚ ਇੱਕ ਪਰੇਸ਼ਾਨ ਇਨਸਾਨ ਨੂੰ ਸ਼ਾਂਤ ਕਰ ਸਕਦਾ ਹੈ ਅਤੇ ਉਸ ਨੂੰ ਸਹਾਰੇ ਅਤੇ ਸਹਾਨੁਭੂਤੀ ਦਾ ਅਹਿਸਾਸ ਕਰਵਾ ਸਕਦਾ ਹੈ। ਇਨਸਾਨ ਦੀਆਂ ਇਹ ਸਾਰੀਆਂ ਸੈਂਸਸ ਜ਼ਿੰਦਗੀ ਦੇ ਛੋਟੇ ਤੋਂ ਲੈ ਕੇ ਵੱਡੇ ਕੰਮ ਵਿੱਚ ਆਪਣਾ ਯੋਗਦਾਨ ਦਿੰਦੀਆਂ ਹਨ ਅਤੇ ਸਾਡੀ ਜ਼ਿੰਦਗੀ ਨੂੰ ਆਸਾਨ ਬਣਾਉਂਦੀਆਂ ਹਨ। ਇਸ ਲਈ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਬਿਨਾਂ ਸੈਂਸਸ ਦੀ ਬੇਸਿਕ ਪਾਵਰ ਦੇ ਨਾਲ ਨਾਲ ਹਿਡਨ ਪਾਵਰ ਦਾ ਸਹੀ ਇਸਤੇਮਾਲ ਕਰਨ ਨਾਲ ਬਹੁਤ ਅੱਗੇ ਵੱਧ ਸਕਦੇ ਹਾਂ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।